ਅਮਰ ਅਮੋਲ। ਸਿਮਰ ਸਤਿ ਕੋ ਪੂਰਨ ਤੋਲ। ਜਾਤ ਪਾਤ ਹਰ ਕੀ ਹਰੀ ਨਹੀਂ ਰਚਾਈ, ਸਭ ਬ੍ਰਹਮਣ ਕੀ ਚਤੁਰਾਈ। ਜਾਤ ਪਾਤ ਸਭ ਕੂੜੀ ਬਾਤ, ਜੀਵ ਜੰਤ ਸਭ ਏਕ ਜਮਾਤ। ਜੀਵ ਜੰਤ ਹਰ ਹਰ ਕਾ ਨੂਰ, ਸਭ ਏਕ ਵਸੇ ਭਰਪੂਰ। ਜਾਤ ਪਾਤ ਕੋ ਮਾਨਤ ਜੋਈ, ਘੋਰ ਨਰਕ ਵਿੱਚ ਗਿਰਦਾ ਸੋਈ। ਮਨਮੁਖ ਪਾਪੀ ਪਾਪ ਕਮਾਏ, ਰੱਬ ਦੇ ਜੀਵ ਕੁਰਸਤੇ ਪਾਏ। ਕੂੜ ਕਪਟ ਕਾ ਜੂਆ ਪਸਾਨਾ, ਜਿਸ ਵਿੱਚ ਘੁੰਮਦਾ ਫਿਰੇ ਜਮਾਨਾ। ਪੰਜਾਂ ਤਤਾਂ ਦੇ ਹਨ ਸਾਰੇ, ਚਾਰ ਰੋਜ਼ ਕੇ ਸਭ ਵਣਜਾਰੇ। ਆਵਣ ਜਾਵਣ ਸਭ ਕੋ ਏਕ, ਏਕ ਗੁਰੂ ਕੇ ਨਾਮ ਅਨੇਕ। ਏਕ ਗੁਰੂ ਸਮਨਾ ਕਾ ਪਾਈ, ਜੇ ਦੁਨੀਆ ਦੀ ਖੇਲ ਰਚਾਈ। ਨੀਚ ਨਿਚ ਨਿਤ ਆਖੇ ਕੂੜਾ, ਹਰ ਸੇ ਡਰਦਾ ਨਾਹੀ ਮੂੜਾ। ਜੀਵ ਜੰਤ ਸਭ ਏਕ ਰਚਾਏ, ਏਕ ਨਗਰ ਜਿਸ ਵਿੱਚੋਂ ਆਏ। ਕਹਿ ਰਵਿਦਾਸ ਭੁਲਾ ਸੰਸਾਰ, ਸਭ ਕੋਈ ਕੋ ਸਿਰਜਨਹਾਰ। ਏਕ ਮੌਤ ਸਭਨਾ ਸਿਰ ਛਾਏ, ਮਿਰਤਕ ਜਾਮਾ ਹਰ ਕੋਈ ਪਾਏ। ਆਵਣ ਜਾਵਣ ਸਭ ਕੇ ਸੰਗਾ, ਆਵਤ ਨੰਗਾ ਜਾਵਤ ਨੰਗਾ। ਖਾਕੋ ਜੇ ਖਾਕ ਸਮਾਣੇ, ਐਸੇ ਹੀ ਸਤਿਗੁਰ ਕੇ ਭਾਣੇ। ਲੇਖ ਮਤੇ ਦਾ ਮਿਟਦਾ ਨਾਹੀ, ਬੇਸ਼ੱਕ ਕੋਈ ਰੋਵੇ ਤਾਈ। ਗੁਰ ਕਾ ਸਿਮਰਨ ਸੰਕਟ ਟਾਰੈ, ਜੋ ਨਰ ਉਸ ਕੋ ਰੋਜ ਚਿਤਾਰੈ। ਮਾਨਸ ਕੀ ਕੋਈ ਨਹੀਂ ਜਾਤ, ਜਿਉ ਹੋਤ ਤਰਵਰ ਕੇ ਪਾਤ। ਸਭ ਸੰਗ ਵਰਤੇ ਏਕ ਸਮਾਨਾ, ਕੰਗਲਾ ਚਾਹੇ ਬੇਸ਼ਕ ਰਾਣਾ। ਸੱਚੇ ਬਚਨ ਕਰੇ ਰਵਿਦਾਸ, ਸੋ ਤਰਦਾ ਜੋ ਹਰ ਕਾ ਦਾਸ। ਜੈਸਾ ਬੀਜੇ ਤੈਸਾ ਖਾਏ, ਉਸ ਵਿੱਚ ਕੋਈ ਫਰਕ ਨਾ ਆਏ। ਸਭਨਾ ਕਾ ਵਾਸਾ ਵਿੱਚ ਗੌਰ, ਸਤਿਗੁਰ ਕੇ ਅਦ ਸਭ ਕੀ ਡੋਰ। ਊਚ ਨੀਚ ਕੇ ਕਰਕੇ ਟੋਲਾ, ਏਕ ਸਵਣ ਕਾ ਮਾਨਸ ਚੋਲਾ। ਸੂਰਜ ਕੇਤੁ ਸਭ ਪਰ ਹੋਏ, ਪਾਣੀ ਸਭ ਕੇ ਬਸਤਰ ਧੋਏ। ਪਵਨ ਕਰੇ ਸਭ ਨਾਲ ਪ੍ਰੀਤ, ਮੰਦਰ ਹੋਵੇ ਭਵਾਂ ਮਸੀਤ।
ਇੰਦਰ ਵਰਖਾ ਸਾਪਰ ਕਰੇ, ਲੇਖਾ ਆਪਣਾ ਹਰ ਕੋਈ ਪਰੈ। ਸਿਮਰਨ ਬਾਝ ਨਾ ਕੋਈ ਤਰੈ, ਸਰਪ ਏਕੋ ਜਿਹਾ ਸਭ ਕੋ ਲਰੈ। ਜੋ ਜਗ ਆਇਆ ਸਭ ਕੋ ਮਰੈ, ਪਾਪੀ ਕੋਰ ਨਰਕ ਵਿੱਚ ਪਰੈ। ਸਭਨਾ ਕੋਲੇ ਬੱਤੀ ਦੰਦ, ਸਭਨਾ ਤਾਈ ਦਿਸੈ ਚੰਦ। ਸਭ ਕੋਲੇ ਦੋ ਨੈਣਾ ਹੋਈ, ਨੈਣਾ ਬਾਝ ਨਹੀਂ ਹੈ ਕੋਈ। ਸਭ ਵਿੱਚ ਚਮਕਤ ਹਰ ਕੀ ਜੋਤ, ਰੱਬ ਬਣਾਈ ਨਾਹੀ ਗੋਤ। ਕਹਿ ਰਵਿਦਾਸ ਜਗਤ ਬਣਜਾਰਾ, ਆਵਣ ਜਾਵਣ ਖੇਲ ਦਤਾਰਾ। ਸੋਈ ਸਭ ਕੇ ਕੱਪੜੇ ਸੀਵੇ, ਸੰਤ ਬਿਨਾ ਭਲਾ ਤੋ ਕੀਵੈ। ਸਭਨਾ ਦੇ ਘਰ ਹੋਤ ਔਲਾਦ, ਕੂੜ ਬੋਲ ਕੀਤਾ ਅਪਰਾਧ। ਦਾਰੂ ਸਭ ਕਾ ਕਟੇ ਰੋਗ, ਏਕੋ ਜਿਹਾ ਸਭਨ ਕੋ ਸੋਗ। ਅਗਨੀ ਸਭ ਕੀ ਕਰਤ ਰਸੋਈ, ਊਚ ਨੀਚ ਉਸਮੇ ਨਹੀਂ ਕੋਈ। ਧਰਤੀ ਸਭ ਕੋ ਦੇਵੇ ਆਣ, ਸਭ ਕੋ ਜਾਣੈ ਏਕ ਸਮਾਨ। ਜੋ ਬੀਜੇ ਉਸ ਕੋ ਪਰਵਾਨ, ਸਭ ਕੋ ਏਕੋ ਜਿਹਾ ਭਗਵਾਨ। ਸਭ ਉਪਰੋਂ ਦੀ ਲੰਘਦੀ ਨੇਰੀ, ਸਭ ਜਗੋਤ ਮਿੱਟੀ ਦੀ ਢੇਰੀ। ਜੋਗੀ ਵਾਂਗ ਜਗਤ ਵਿੱਚ ਫੇਰਾ, ਸਭ ਸਿਰ ਏਕ ਨੇਰ ਸਵੇਰਾ। ਤਰਵਰ ਕਾ ਫੁੱਲ ਸਭ ਕੋ ਮਿਲੇ, ਫੂਲ ਸਰਬ ਕੇ ਘਰ ਮੇ ਖਿਲੇ। ਵਾਲ ਸਭਨ ਕੇ ਸਿਰ ਪਰ ਹੋਏ, ਸਭ ਜਗ ਹਸੇ ਸਭ ਜਗ ਰੋਏ। ਸਭ ਕੋ ਦੇਵੇ ਓਟ ਮਕਾਨ, ਲਗਦੇ ਸਭਨਾ ਦੇ ਪੁੰਨਦਾਨ। ਕਹਿ ਰਵਿਦਾਸ ਹਰੀ ਕਾ ਵਾਰ, ਅਮਰ ਰਹੇ ਦੁਨੀਆ ਵਿਚਕਾਰ। ਜੋ ਜੋ ਗੁਰ ਕਾ ਤਰਨ ਧਿਆਨ, ਸੋਈ ਸੁਰਗ ਮੰਡਲ ਵਿੱਚ ਜਾਣ। ਹੁੰਦੀ ਸਭਨਾ ਦੀ ਕਲਿਆਣ, ਜੋ ਸੰਗ ਨਾਮ ਧਿਆਨ। ਗੁਰਬਾਣੀ ਸਭਨਾ ਕੋ ਤਾਰੈ, ਉਸ ਕੋ ਜੀਵ ਕੋ ਜੈ ਸਾਰੈ। ਫੋੜਾ ਸੋ ਮਾਨਸ ਕਾ ਫਿਸੇ, ਉਸ ਵਿੱਚ ਕੋਈ ਫਰਕ ਨ ਦਿਸੈ। ਨਗ ਸਮਰਾਗ ਸਰਬ ਸੰਗ ਲੱਗਾ, ਖੂਨ ਕਿਸੀ ਦਾ ਨਾਹੀ ਬੱਗਾ। ਥੰਮਾ ਬਿਨਾ ਨਾ ਖੜੇ ਲਟੈਨ, ਮਿਰਤਕ ਕੋ ਕੀ ਕਰੇ ਕਨੈਨ। ਬਿਜਲੀ ਸਭ ਕੋ ਚਾਨਣ ਦੇਵੈ, ਲਾਲ ਬੰਨ ਕਦ ਪੱਥਰ ਥੀਵੈ। ਹੰਸ ਨਹੀਂ ਬਣ ਸਕਦਾ ਕਾਗ, ਅਨਭਾਗਾ ਕਦ ਲੱਗਦੇ ਭਾਗ। ਦੁੱਧ ਸਮਣ ਦਾ ਲੱਗਦਾ ਜਾਗ, ਬੋਲੇ ਕੋ ਕਦ ਸੁਣਦਾ ਰਾਗ। ਦੋ ਕੰਨਾ ਸਗਲਾ ਸੰਸਾਰ, ਬ੍ਰਹਮਣ ਦੇ ਕੰਨ ਨਾਹੀ ਚਾਰ।
ਕਹਿ ਰਵਿਦਾਸ ਗਿਆਨ ਧਿਆਨਾ, ਸਭ ਜਗ ਆਪਣਾ ਕੌਣ ਬਗਾਨਾ। ਸਭ ਕੋ ਜਮਣ ਏਕੇ ਰਾਈ, ਜੋ ਜਮੇ ਸੋ ਬ੍ਰਹਮਣ ਨਾਈ। ਬ੍ਰਹਮਣ ਏਕ ਸੱਚਾ ਨਿਰੰਕਾਰ, ਜਮਣ ਮਰਨ ਤੋਂ ਜਿਹੜਾ ਬਾਰ। ਜਾਂ ਫਿਰ ਬ੍ਰਹਮਣ ਐਸਾ ਹੋਏ, ਜਿਸ ਕੇ ਮਨ ਮੇ ਪਾਪ ਨ ਕੋਏ। ਬ੍ਰਹਮਣ ਬਣਨਾ ਨਹੀਂ ਸੁਖਾਲਾ, ਬ੍ਰਹਮਣ ਕਾ ਰੰਗ ਬੜਾ ਨਿਰਾਲਾ। ਬ੍ਰਹਮਣ ਉਸ ਕੋ ਕਹੀਐ ਪਾਈ, ਜੋ ਸਭ ਜੀਵਨ ਕਾ ਸੁਖਦਾਈ। ਬ੍ਰਹਮਣ ਉਸ ਕੋ ਆਖ ਪਿਆਰੀ, ਪੂਰਾ ਤੋਲੇ ਝੂਠ ਨਾ ਮਾਰੇ। ਬ੍ਰਹਮਣ ਸੋ ਕੈਸੇ ਹੋ ਸਕਤਾ, ਜਿਹੜਾ ਜਾਤ ਪਾਤ ਕਾ ਰਚਤਾ। ਸੋ ਬ੍ਰਹਮਣ ਪੂਰਾ ਗੁਣਵਾਨ, ਜੋ ਜਾਣੈ ਸਭ ਏਕ ਸਮਾਨ। ਕਹਿ ਰਵਿਦਾਸ ਬ੍ਰਹਮਣ ਸੋਈ, ਏਕ ਸਰਬ ਕੋ ਜਾਣੈ ਸੋਈ। ਤਿਲਕ ਲਗਾਇਆ ਮਥੇ ਓਮ, ਬ੍ਰਹਮਣ ਕੋਈ ਨਾਹੀ ਕੋਮ। ਭਗਤ ਹਰੀ ਕਾ ਬ੍ਰਹਮਣ ਹੋਈ, ਭੇਦ ਛੇਦ ਜਿਸ ਮੇ ਨਾ ਕੋਈ। ਜਿਸ ਗਲ ਜਾਤ ਪਾਤ ਕਾ ਗਹਿਣਾ, ਉਸ ਕੋ ਨਹੀਂ ਬ੍ਰਹਮਣ ਕਹਿਣਾ। ਨਫ਼ਰਤ ਘਿਰਨਾ ਜੋ ਨਰ ਕਰੇ, ਸਰ ਪਰ ਘੋਰ ਨਰਕ ਵਿੱਚ ਪਰੈ। ਪਾਪੀ ਪਾਪ ਕਮਾਵਣ ਵਾਲਾ, ਝੂਰ ਝੂਰ ਜਮ ਕੇ ਦਰ ਮਰੈ। ਬ੍ਰਹਮਣ ਕੀਐ ਨਿਰਮਲ ਰੀਤ, ਸਭ ਕੋ ਜਾਣੈ ਆਪਣੇ ਮੀਤ। ਜਿਸ ਮਨ ਜਾਤ ਪਾਤ ਨਾ ਕੋਈ, ਬ੍ਰਹਮਣ ਪੂਰਾ ਹੋਵਤ ਸੋਈ। ਜੋ ਬ੍ਰਹਮਣ ਅਖਵਾਉਣਾ ਚਾਹੇ, ਆਪਸ ਕੋ ਨੀਵਾ ਅਖਵਾਏ। RAM ਨਾਮ ਚਿਤ ਨਾਹੀ ਲਾਇਆ, ਬ੍ਰਹਮਣ ਕਹਿ ਕਹਿ ਜਨਮ ਗਵਾਇਆ। ਅੰਮ੍ਰਿਤ ਪਾਨ ਕਰੇ ਵਖਿਆਨ, ਸਰਬ ਕਲਾ ਵ੍ਰਿਧ ਰਵਿਦਾਸ ਮਹਾਨ। ਬ੍ਰਹਮਣ ਬਣ ਕੇ ਕਰਦਾ ਪਾਪ, ਮਨਮੁਖ ਕਰਦਾ ਨਾਹੀ ਜਾਪ। ਲੁੱਟ ਲੁੱਟ ਖਾਂਦਾ ਮਾਲ ਬਗਾਨੇ, ਰਜ ਰਜ ਕੇ ਕੂੜੇ ਅਪਸਾਨੇ। ਉਪਰ ਵਾਲੇ ਕੋ ਨਹੀਂ ਜਾਣੇ, ਜਿਸ ਅੱਗੇ ਪਰਨੇ ਜੁਰਮਾਨੇ। ਜੋ ਨਰ ਹੋਵਣ ਅੰਦਰੋਂ ਕਾਣੇ, ਜਮਦੂਤਾਂ ਸਭ ਪਕੜ ਲਜਾਣੇ। ਰਸਦਾ ਆਪਣਾ ਸਾਫ ਨ ਕੀਤਾ, ਜਿਸ ਰਸਤੇ ਤੋਂ ਲੰਘਣਾ ਮੀਤਾ। ਸਤ ਸੰਗਤ ਵਿੱਚ ਜੁੜਿਆ ਨਾਈ, ਬੁਰੇ ਕਰਮ ਤੋਂ ਮੁੜਿਆ ਨਾਈ।
ਫੇਰ ਪਵੇ ਪਛਤਾਉਣਾ ਬੰਦੇ, ਪਾਪ ਕਮਾਵਣ ਵਾਲੇ ਅੰਧੇ। ਕਰ ਸਤਿਗੁਰੂ ਕਾ ਸਿਮਰਨ ਬੰਦੇ, ਮਨਮੁਖ ਪਾਪੀ ਲੱਕੜ ਵਾਂਗਰ, ਜਬਰਾਈ ਲਵਈ ਨਿਰੰਦੇ। ਕਟ ਕਟ ਕੀਟ ਨਰਕ ਵਿੱਚ ਖੰਦੇ, ਕਾਮੀ ਕ੍ਰੋਧੀ ਕਪਟੀ ਗੰਦੇ। ਜੰਜੂ ਪਾ ਕੇ ਕਰਦਾ ਪਾਪ, ਦੋਜ਼ਖ ਗਿਰਦਾ ਆਪਣੇ ਆਪ। ਜੰਜੂ ਕਾ ਜੇ ਰਸਤਾ ਨਾਈ, ਉੱਚਾ ਕਹਿਣਾ ਆਪ ਤਾਈ। ਜੰਜੂ ਕਾ ਏਹੀ ਵਖਿਆਣ, ਸਾ ਮਾਨਸ ਕੋ ਏਕ ਪਛਾਣ। ਜੰਜੂ ਕੀ ਮਰਿਆਦਾ ਜਾਏ, ਜੇ ਗਲ ਪਾ ਕੇ ਪਾਪ ਕਮਾਏ। ਜੰਜੂ ਕਾ ਇਹ ਅਸੂਲ, ਮੰਦਾ ਕਿਸੇ ਨ ਕਹਿਣਾ ਮੂਲ। ਸਭ ਸੰਗ ਕਰਨਾ ਏਕ ਪਿਆਰ, ਜੰਜੂ ਕਾ ਇਹੀ ਪ੍ਰਚਾਰ। ਜੇ ਮਮਤਾ ਕੇ ਦਾਗ ਲਗਾਏ, ਜੰਜੂ ਜਲ ਕੋਲਾ ਹੋ ਜਾਏ। ਤਾਂ ਜੰਜੂ ਰਹਿ ਸਕਦਾ ਸਾਫ, ਸਭ ਜਿੰਦਗਾਨੀ ਕਰੇ ਨਾ ਪਾਪ। ਸਭ ਤੋਂ ਨੀਵਾਂ ਜਾਣੇ ਆਪ, ਡੰਗ ਕਰੇ ਨਾ ਕੋ ਸਾਪ। ਸੱਚ ਰਵਿਦਾਸ ਗੁਰੂ ਕੀ ਬਾਣੀ, ਲਿਖਤੀ ਰੱਬੀ ਕਲਮ ਸੁਹਾਣੀ।